ਮੌੜ ਬਲਾਕ ਦੇ ਭੋਲਾ ਰਾਏਖਾਨੇ ਵਾਲਾ ਉਹ ਸਟੇਜ ਕੋਲੇ ਆ, ਕਿਉਂਕਿ ਗੀਤ ਕਿਸਾਨ ਪੱਖੀ, ਸਾਡੇ ਸਮਾਜ ਦੇ ਲੋਕ ਰਹਿਣ ਵਾਲੇ ਉਹਨਾਂ ਦੇ ਪੱਖੀ।
ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ, ਮੈਂ ਬੀਕੇਯੂ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਸ਼ਿੰਗਾਰਾ ਸਿੰਘ ਮਾਨ। ਅੱਜ ਜਿਹੜਾ ਘੋਲ ਚੱਲ ਰਿਹਾ ਹੈ, ਅੱਜ ਐਸਕੇਐਮ ਦੇ ਸੱਦੇ ਤਹਿਤ ਪੂਰੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਆਇਆ ਹੋਇਆ। ਉਹ ਬੰਦ ਦੇ ਤਹਿਤ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ, ਜ਼ਿਲ੍ਹਾ ਕਮੇਟੀ ਬਠਿੰਡਾ ਵੱਲੋਂ ਵੀ, ਬਰਨਾਲਾ ਵੱਲੋਂ ਵੀ, ਅਸੀਂ ਜਿੱਥੇ ਅੱਡ ਅੱਡ ਅਦਾਰੇ ਹੋਰ ਆਪੋ ਆਪਣੇ ਹਿਸਾਬ ਦੇ ਨਾਲ ਬੰਦ ਕਰ ਰਹੇ ਆ ਪੂਰੇ ਇਸ ਬੰਦ ਨੂੰ, ਸਾਡੀ ਜਥੇਬੰਦੀ ਵੱਲੋਂ ਅੱਜ ਟੋਲ ਵੀ ਫ੍ਰੀ ਨਾਲ ਕੀਤੇ ਹੋਏ ਆ, ਟੋਲਾਂ ਤੇ ਧਰਨੇ ਆ। ਆਪਣੇ ਬਠਿੰਡੇ ਜ਼ਿਲ੍ਹੇ ਦੀ ਜੇ ਗੱਲ ਕਰੀਏ, ਆਪਣੇ ਤਿੰਨ ਟੋਲ ਪੈਂਦੇ ਆ, ਚੌਥਾ ਭਾਵੇਂ ਬੰਦ ਵਾਂਗੂ ਪਿਆ ਜਿਹੜਾ ਤਲਵੰਡੀ ਵਾਲੇ ਪਾਸੇ ਹੈ। ਜਿੱਥੇ ਆਪਾਂ ਖੜੇ ਆ toll plaza Bega Lehra, toll plaza Jeeta, toll plaza Balluana, ਇਹ ਅਸੀਂ ਅੱਜ ਫ੍ਰੀ ਕੀਤੇ ਹੋਏ ਇੱਥੇ ਧਰਨੇ ਲਾ ਕੇ, ਕਿਉਂਕਿ ਜੋ ਪਿਛਲੇ ਦਿਨੀ ਦਿੱਲੀ ਅੰਦੋਲਨ ਚੱਲਿਆ ਚੱਲਿਆ ਦਿੱਲੀ ਅੰਦੋਲਨ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ, ਉਹਨਾਂ ਨੂੰ ਮਨਵਾਉਣ ਖਾਤਰ ਘੋਲ ਜਾਰੀ ਹੈ। ਉਹਦੇ ਸੱਦੇ ਤਹਿਤ ਐਸਕੇਐਮ ਦਾ ਸੱਦਾ, ਉਹਦੇ ਸੱਦੇ ਦੇ ਤਹਿਤ ਅੱਜ ਇਹ ਪੂਰੇ ਭਾਰਤ ਦੇ ਵਿੱਚ ਮਹਾਭਾਰਤ ਬੰਦ ਹੋ ਰਿਹਾ ਹੈ। ਦੂਸਰੀ ਗੱਲ ਇਹਦੇ 'ਚ ਇਹ ਜੁੜ ਗਈ ਵੀ ਜਿਹੜੇ ਕੁਛ ਸਾਡੇ ਦੋ ਫੋਰਮ, ਜਿਹੜਾ ਗੈਰ ਰਾਜਨੀਤਿਕ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ, ਇਹ ਦੋਵਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ ਇਹਨਾਂ ਹੀ ਮੰਗਾਂ ਤੇ ਸੱਦਾ ਦਿੱਤਾ ਹੋਇਆ ਸੀ। ਉਹਨਾਂ ਤੇ ਕੇਂਦਰ ਦੀ ਸਰਕਾਰ ਨੇ ਬਹੁਤ ਵੱਡਾ ਤਸ਼ੱਦਦ ਢਾਇਆ, ਕਹਿਰ ਢਾਇਆ, ਜਾਣੀ ਹਰਿਆਣਾ ਤੇ ਪੰਜਾਬ ਐਂ ਬਣਾਤੇ ਜਿਵੇਂ ਕੋਈ ਦੋ ਮੁਲਕ ਹੁੰਦੇ ਆ। ਮੈਨੂੰ ਲੱਗਦਾ ਇਹ ਆ ਵੀ ਹੋ ਸਕਦਾ ਜਿੰਨੇ ਪ੍ਰਬੰਧ ਹਰਿਆਣੇ ਦੇ ਬਾਰਡਰਾਂ ਤੇ ਕੇਂਦਰ ਸਰਕਾਰ ਦੀ ਸ਼ਹਿ ਤੇ ਹਰਿਆਣਾ ਸਰਕਾਰ ਨੇ ਕੀਤੇ ਆ, ਓਨੇ ਹੋ ਸਕਦਾ ਪਾਕਿਸਤਾਨ ਵਾਲੇ ਪਾਸੇ ਸਾਡੇ ਬਾਰਡਰ ਤੇ ਬਣਾ ਹੋਣ। ਉਹ ਇੱਥੇ ਹੀ ਬੱਸ ਨਹੀਂ ਖੜੇ। ਉਹਨਾਂ ਨੇ ਅੰਨ੍ਹਾ ਤਸ਼ੱਦਦ ਢਾਇਆ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਗੋਲੀਆਂ ਵਰ੍ਹਾਈਆਂ, ਪਾਣੀ ਦੀਆਂ ਬਾਛੜਾਂ ਮਾਰੀਆਂ। ਸਿਰੇ ਦੀ ਸਿਤਮ ਜ਼ਰੀਫੀ ਇਹ ਦੇਖੋ ਵੀ ਡਰੋਨਾਂ ਦੇ ਨਾਲ ਉਹਨਾਂ ਤੇ ਬੰਬ ਸਿੱਟੇ ਗਏ ਆ। ਇਸ ਜ਼ਬਰ ਦੇ ਖਿਲਾਫ ਵੀ ਅੱਜ ਨਾਲ ਸਾਡਾ ਇਹ ਸੱਦਾ ਹੈ ਵੀ ਉਹਨਾਂ ਤੇ ਕੇਂਦਰ ਸਰਕਾਰ ਜ਼ਬਰ ਬੰਦ ਕਰੇ ਤੇ ਤੁਰੰਤ ਮੰਨਾ ਮੰਗਾਂ ਮੰਨੀਆਂ ਹੋਈਆਂ ਇਹਨਾਂ ਨੂੰ ਲਾਗੂ ਕਰੇ, ਵਰਨਾ ਜੇ ਨਹੀਂ ਕਰਦੀ, ਸਾਡੀ ਜਥੇਬੰਦੀ ਨੇ ਅੱਜ ਪਹਿਲ ਕਦਮੀ ਕਰਦਿਆਂ ਦੋ ਦਿਨਾਂ ਵਾਸਤੇ, ਕਿਉਂਕਿ ਪਹਿਲਾਂ ਤਾਂ ਐਸਕੇਐਮ ਦੀ ਮੀਟਿੰਗ ਸਤਾਰਾਂ ਤਰੀਕ ਨੂੰ, ਜਾਣੀ ਕੱਲ੍ਹ ਨੂੰ ਹੀ ਸ਼ਾਮ ਨੂੰ ਹੋ ਰਹੀ ਹੈ, ਜਿਹਨੇ ਤੇ ਆਖਰੀ ਡਿਸੀਜਨ ਲੈਣਾ ਹੈ ਪੂਰੇ ਕੇਂਦਰ ਸਰਕਾਰ ਦੀ, ਭਾਜਪਾ ਸਰਕਾਰ ਦੀ ਗੋਡਣੀ ਲਵਾਉਣ ਵਾਸਤੇ। ਇਸ ਕਰਕੇ ਸਾਡਾ ਜਿਹੜਾ ਕੱਲ੍ਹ ਤੋਂ ਹੀ ਲਗਾਤਾਰ ਜਿੰਨੇ ਭਾਜਪਾ ਦੇ ਆਗੂ ਬਣਦੇ ਆ, ਅਸੀਂ ਭਾਜਪਾ ਵਾਲਿਆਂ ਦੇ ਘਰ ਘੇਰਾਂਗੇ।
ਮੇਰਾ ਨਾਮ ਰੇਸ਼ਮ ਸਿੰਘ ਆ ਜੀ, ਮੈਂ ਡੀਟੀਐਫ ਜਥੇਬੰਦੀ ਤੋਂ, ਅਧਿਆਪਕਾਂ ਦੀ ਜਥੇਬੰਦੀ ਤੋਂ ਜ਼ਿਲ੍ਹਾ ਪ੍ਰਧਾਨ ਹਾਂ। ਸਾਡੇ ਨਾਲ ਅੱਜ ਸਾਰੀ ਜ਼ਿਲ੍ਹੇ ਦੀ ਟੀਮ ਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਹਿਰਾ ਬੇਗਾ ਜਿਹੜਾ ਟੋਲ ਪਲਾਜ਼ਾ, ਉਹਦੇ ਉੱਤੇ ਭਾਰਤ ਬੰਦ ਦੇ ਸੱਦੇ ਨੂੰ ਲਾਗੂ ਕਰਦੇ ਇੱਥੇ ਟੋਲ ਪਲਾਜ਼ਾ ਫ੍ਰੀ ਕੀਤਾ ਹੋਇਆ। ਅਸੀਂ ਅਧਿਆਪਕਾਂ ਦੀ ਜਥੇਬੰਦੀ ਵੱਲੋਂ ਇਹ ਸਮਝਦੇ ਹਾਂ ਕਿ ਜਿਹੜੀਆਂ ਟ੍ਰੇਡ ਯੂਨੀਅਨਾਂ ਦਸ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਮੰਗ ਚਾਰਟ ਦੇ ਵਿੱਚ ਇਹ ਸਾਰੀਆਂ ਗੱਲਾਂ ਦਰਜ ਆ, ਜਿਹੜੀਆਂ ਮੁਲਾਜ਼ਮਾਂ ਤੇ ਜਿਵੇਂ ਨਿੱਜੀਕਰਨ ਦਾ ਬਹੁਤ ਵੱਡਾ ਹੱਲਾ ਹੁਣ ਪ੍ਰਾਈਵੇਟ ਸੈਕਟਰ ਆ ਜਿਹੜਾ ਉਹਨੂੰ ਡਿਵੈਲਪ ਕੀਤਾ ਜਾ ਰਿਹਾ ਤੇ ਸਾਰੇ ਪਬਲਿਕ ਸੈਕਟਰ ਦੇ ਮਹਿਕਮੇ ਵੇਚੇ ਜਾ ਰਹੇ ਆ। ਮੁਲਾਜ਼ਮਾਂ ਨੂੰ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਕੋਈ ਪੈਨਸ਼ਨ ਨਹੀਂ। ਇਹੀ ਮੰਗ ਆ ਜਿਹੜੀ ਇਹ ਕਿਸਾਨਾਂ ਦੀ ਆ। ਕਿਸਾਨ ਵੀ ਇੱਕ ਐਮਐਸਪੀ ਮੰਗਦੇ ਆ, ਮਿਨੀਮਮ ਸਪੋਰਟਸ ਪ੍ਰਾਈਸ ਮੰਗਦੇ ਆ। ਇਹੀ ਅਸੀਂ ਮੁਲਾਜ਼ਮ ਮੰਗਦੇ ਆ ਕਿ ਜਿਹੜੇ ਮੁਲਾਜ਼ਮ ਨੇ ਘੱਟੋ ਘੱਟ ਤੀਹ ਸਾਲ ਕਿਸੇ ਮਹਿਕਮੇ ਨੂੰ ਦਿੱਤੇ ਹੋਣ ਆਪਦੀ ਜ਼ਿੰਦਗੀ ਦੇ ਮੇਨ, ਤਾਂ ਉਹਨੂੰ ਰਿਟਾਇਰਮੈਂਟ ਤੋਂ ਬਾਅਦ ਨੈਪਕਨ ਵਾਂਗੂ ਯੂਜ ਐਂਡ ਥਰੋ ਵਿੱਚ ਛੱਡ ਦਿਓ ਵਰਤ ਕੇ, ਇਸ ਤਰ੍ਹਾਂ ਵੀ ਕੋਈ ਉਹਨੂੰ ਪੈਨਸ਼ਨ ਨਹੀਂ। ਇਹ ਮੰਗ ਵੀ ਸਾਡੀ ਸ਼ਾਮਲ ਆ। ਅਸੀਂ ਇਸ ਰੈਲੀ ਨੂੰ, ਇਸ ਧਰਨੇ ਨੂੰ, ਇਸ ਹੜਤਾਲ ਨੂੰ ਕਾਮਯਾਬ ਕਰਨ ਲਈ ਅਧਿਆਪਕਾਂ ਨੇ ਪੰਜਾਬ ਲੈਵਲ ਤੇ ਬਹੁਤ ਵੱਡੀ ਪੱਧਰ ਤੇ ਅੱਜ ਆਪਦੇ ਰਜਿਸਟਰਾਂ ਦੇ ਵਿੱਚ ਹੜਤਾਲ ਭਰਾ ਕੇ, ਅਸੀਂ ਬਹੁਤ ਸਿਰੇ ਦਾ ਸਟੈਪ ਹੁੰਦਾ ਕਿਸੇ ਮੁਲਾਜ਼ਮ ਲਈ ਹੜਤਾਲ ਭਰਾਉਣੀ, ਅਸੀਂ ਉਹ ਹੜਤਾਲ ਭਰਾ ਕੇ ਅੱਜ ਇੱਥੇ ਰੈਲੀਆਂ 'ਚ ਸ਼ਾਮਲ ਹੋ ਰਹੇ ਹਾਂ।
ਉਗਰਾਹਾਂ ਜਥੇਬੰਦੀ ਹੈ ਤੇ ਨਾਮ ਕਰਮਜੀਤ ਮੇਰਾ, ਪਿੰਡ ਲਹਿਰਾ ਖੰਨਾ। ਜੋ ਇਹ ਬੇਗੇ ਵਾਲਾ ਟੋਲ ਪਲਾਜ਼ਾ ਉੱਥੇ ਧਰਨਾ ਲਾਇਆ ਗਿਆ ਹੈ, ਐਸ ਕੇ ਐਮ ਦੇ ਸੱਦਾ ਇਹ, ਤੇ ਜੋ ਕਿਸਾਨ ਦਿੱਲੀ ਨੂੰ ਪਹੁੰਚੇ ਹੈ, ਕੱਲ੍ਹ ਵੀ ਉਹਨਾਂ ਦੀ ਹਮਾਇਤ ਦੇ ਜਾ ਕੇ ਆਏ ਆ ਤੇ ਉਹਨਾਂ ਦੀ ਹਮਾਇਤ ਹੈ ਜਿਹੜੀ ਉਹ ਡਟਵੀਂ ਹੈ। ਚਾਹੇ ਜਥੇਬੰਦੀ ਕਿਸੇ ਤੇ ਵੀ ਜ਼ਬਰ ਕਰਦੀ ਹੈ ਸਰਕਾਰ, ਉਹਨਾਂ ਦੇ ਜ਼ਬਰ ਦਾ ਸਾਹਮਣਾ ਕਰਨ ਨੂੰ ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਵਿਦਿਆਰਥੀ ਹੋਣ, ਅੱਡੋ ਅੱਡੀ ਤਬਕੇ ਆ ਜਿਹੜੇ ਉਹ ਜ਼ਬਰ ਦਾ ਸਾਹਮਣਾ ਕਰਨ ਨੂੰ ਤਿਆਰ ਹੈ। ਜਿਹੜਾ ਜ਼ਬਰ ਦਾ ਸਾਹਮਣਾ ਇਹ ਡਟ ਕੇ ਕਰਾਂਗੇ। ਜੋ ਸਰਕਾਰ ਨੀਤੀਆਂ ਲੈ ਕੇ ਆਈ ਹੈ, ਖੇਤੀ ਨੀਤੀ, ਕਿਸਾਨ ਅੱਗੇ ਹੀ ਦੱਬੇ ਕੁਚਲੇ ਹੋਏ ਹੈ ਤੇ ਹੋਰ ਅੰਨਦਾਤਾ ਕਹਿ ਕੇ ਕਿਸਾਨਾਂ ਨੂੰ ਤੇ ਉਹਨਾਂ ਨੂੰ ਦੱਬਣ ਕੁਚਲਣ ਤੇ ਸਰਕਾਰ ਤੁਰੀ ਹੋਈ ਹੈ। ਇਹ ਸਰਕਾਰ ਦੀ ਚਾਲ ਹੈ ਜਿਹੜੀ ਨਹੀਂ ਚੱਲਣ ਦੇਵਾਂਗੇ। ਗਾਹਾਂ ਵਾਸਤੇ ਵੀ ਸੋਚ ਕੇ ਇਹ ਸਰਕਾਰਾਂ ਜ਼ਬਰ ਕਰਨ ਜਥੇਬੰਦੀਆਂ ਤੇ, ਤੇ ਜਥੇਬੰਦੀਆਂ ਚਾਹੇ ਵੱਖੋ ਵੱਖੀ ਹੈ, ਕੋਈ ਮਤਭੇਦ ਹੈ ਜਥੇਬੰਦੀਆਂ ਦੇ, ਪਰ ਜਦੋਂ ਸਰਕਾਰ ਜ਼ਬਰ ਕਰੂਗੀ ਉਦੋਂ ਇਕੱਠੇ ਹੋ ਕੇ ਡਟ ਕੇ ਜ਼ਬਰ ਦਾ ਸਾਹਮਣਾ ਕਰਾਂਗੇ।
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਸਾਰੇ ਹਿੰਦੁਸਤਾਨ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਪੰਜਾਬ ਦੀਆਂ, ਮੁਲਕ ਦੀਆਂ ਕੁੱਲ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਭਾਰਤ ਬੰਦ ਦਾ ਜਿਹੜਾ ਸੱਦਾ ਉਹ ਦਿੱਤਾ ਗਿਆ ਹੈਗਾ। ਉਸ ਤਹਿਤ ਅੱਜ ਇੱਥੇ ਬੀਕੇਯੂ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਟੋਲ ਪਲਾਜ਼ਾ ਲਹਿਰਾ ਬੇਗਾ ਦੇ ਉੱਤੇ ਅੱਜ ਇਹ ਜਾਮ ਆ ਜਿਹੜਾ ਉਹ ਲਾਇਆ ਹੈਗਾ ਤੇ ਸਰਕਾਰ ਦੇ ਖਿਲਾਫ ਜਿਹੜੀ ਆਪਦਾ ਪ੍ਰਦਰਸ਼ਨ ਆ ਉਹ ਕਰਨ ਲੱਗੇ ਹੋਏ ਨੇ। ਬਾਰਾਂ ਵੱਜ ਗਏ, ਪ੍ਰੋਗਰਾਮ ਸਾਡਾ ਸ਼ੁਰੂ ਹੋ ਗਿਆ। ਜਿਹੜੀਆਂ ਅੱਜ ਦੀਆਂ ਸਾਡੀਆਂ ਵਿਸ਼ੇਸ਼ ਤੌਰ ਤੇ ਮੰਗਾਂ ਨੇ, ਇਹਦੇ ਵਿੱਚ ਇਹਦੇ ਵਿੱਚ ਇਹ ਹੈਗਾ ਵੀ ਜਿੰਨੇ ਵੀ ਸਰਕਾਰ ਨੇ ਮੋਦੀ ਸਰਕਾਰ ਨੇ ਸਾਡੇ ਮਜ਼ਦੂਰਾਂ ਦੇ ਕਿਰਤ ਕਾਨੂੰਨਾਂ ਨੂੰ ਤੋੜ ਕੇ ਚਾਰ ਕੋਡ ਬਣਾਏ ਹੈਗੇ, ਅਸੀਂ ਉਹਨਾਂ ਦੀ ਰੱਦ ਕਰਨ ਦੀ ਮੰਗ ਕਰਦੇ ਹਾਂ। ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਆ ਜਿਹੜੇ ਉਹ ਮਾਫ ਹੋਣ। ਇਸ ਹਿਸਾਬ ਨਾਲ ਕਿਸਾਨਾਂ ਨੂੰ ਐਮ ਐਸ ਪੀ ਆ ਜਿਹੜੀ ਉਹਦੇ ਤਹਿਤ ਫਸਲਾਂ ਦੇ ਵਾਜਬ ਭਾਅ ਦਿੱਤੇ ਜਾਣ ਤੇ ਮੁਲਕ ਦੇ ਅੰਦਰ ਕੁੱਲ ਗਰੀਬ ਲੋਕਾਂ ਨੂੰ, ਸ਼ਹਿਰੀ ਲੋਕਾਂ ਨੂੰ, ਪੇਂਡੂ ਲੋਕਾਂ ਨੂੰ ਜਿਹੜੇ ਸਸਤੇ ਦਰਾਂ ਦੇ ਉੱਤੇ ਜਨਤਕ ਵੰਡ ਪ੍ਰਣਾਲੀ ਰਾਹੀਂ ਆ ਜਿਹੜਾ ਉਹ ਅਨਾਜ ਤੇ ਕੁੱਲ ਚੀਜ਼ਾਂ ਨੇ ਜਿਹੜੀਆਂ ਸਤਾਰਾਂ ਚੀਜ਼ਾਂ ਪਹਿਲਾਂ ਰਾਸ਼ਨ ਡਿਪੂਆਂ ਤੇ ਮਿਲਦੀਆਂ ਸੀ, ਉਹ ਸਾਰੀਆਂ ਮੁਹੱਈਆ ਕਰਾਈਆਂ ਜਾਣ। ਇਸ ਹਿਸਾਬ ਦੇ ਨਾਲ ਲੋਕਾਂ ਦੇ ਉੱਤੇ ਜ਼ਬਰ ਤੇ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ। ਇਹ ਅੱਜ ਅਸੀਂ ਮੰਗਾਂ ਲੈ ਕੇ ਭਾਰਤ ਬੰਦ ਦੇ ਵਿੱਚ ਸ਼ਾਮਲ ਹੋਏ ਹਾਂ। ਇਹ ਮਤਲਬ ਅੱਜ ਸਾਡਾ ਮੁਲਕ ਪੱਧਰ ਦੇ ਉੱਤੇ ਪ੍ਰੋਟੈਸਟ ਹੈ।
ਹਾਜ਼ਰੀ ਆ ਉਹ ਬੰਦਾ ਨੋਟ ਕਰਾ ਕੇ ਜਾਣਾ ਤੇ ਉਹਨਾਂ ਦਾ ਵੀ ਨਾਮ ਆਪਾਂ ਅਨਾਉਂਸ ਕਰੀਏ। ਤੇ ਨਾਲ ਮੌੜ ਬਲਾਕ ਨੂੰ ਵੀ ਬੇਨਤੀ ਆ, ਆਪੋ ਆਪਦੇ ਜਿਹੜੀ ਹਾਜ਼ਰੀ ਆ ਬਲਾਕਾਂ ਬੈਚ ਉਹ ਲਾਉਣ ਦੀ ਕਾਰਵਾਈ ਸ਼ੁਰੂ ਕਰੋ। ਅਸੀਂ ਰਾਮਪੁਰੇ ਬਲਾਕ ਦੇ ਬੇਅੰਤ ਸਿੰਘ ਜੇਠੂ ਕੇ ਆਪਣੇ ਜੋ ਗੀਤਕਾਰ ਵੀ ਨੇ ਤੇ ਨਾਲ ਪਿਛਲੇ ਲੰਮੇ ਸਮਿਆਂ ਤੋਂ ਜਥੇਬੰਦੀ ਦੇ ਤਜਰਬੇਕਾਰ ਆਗੂ ਨੇ, ਅਸੀਂ ਬੇਅੰਤ ਸਿੰਘ ਜੇਠੂਕੇ ਨੂੰ ਬੇਨਤੀ ਕਰਦੇ ਹਾਂ ਉਹ ਸਟੇਜ ਵੱਲ ਆਉਣਾ ਤੇ ਆਪਦਾ ਗੀਤ ਸ਼ੁਰੂ ਕਰਨਾ। ਭਾਰਤ ਬੰਦ ਦੇ ਸੁਨੇਹੇ ਤੇ ਸਾਡੇ ਮਿਹਨਤਕਸ਼ ਲੋਕ, ਕਿਰਤੀ ਲੋਕ ਪਹੁੰਚੇ ਹੋਏ ਆਪਾਂ।